ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਸੈਮੀ ਕਲਾਸਿਕ ਲੁੱਕ ਦੀ ਕੋਠੀ ਹੈਗੀ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਕੋਠੀ ਬਣ ਰਹੀ ਹੈਗੀ। ਆ ਵੇਖੋ ਕਿੰਨਾ ਸੋਹਣੀ ਸਫਾਈ ਆ, ਮਤਲਬ ਹਜੇ ਤੱਕ ਪਲਸਤਰ ਨਹੀਂ ਹੋਈ ਕੋਠੀ, ਅੰਦਰੋਂ ਪਲਸਤਰ ਸ਼ੁਰੂ ਕੀਤਾ ਤੇ ਬਣ ਕੇ ਰੈਡੀ ਹੈ ਕੋਠੀ ਸਾਰੀ ਦੀ ਸਾਰੀ ਕੰਪਲੀਟ ਹੈ। ਪੱਚੀ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਕੋਠੀ ਇਹ ਬਣੀ ਹੋਈ ਹੈ। ਤੁਹਾਨੂੰ ਐਲੀਵੇਸ਼ਨ ਕੋਠੀ ਦਾ ਚੰਗੀ ਤਰ੍ਹਾਂ ਸਮਝ ਆਜੂ ਤੇ ਅੰਦਰੋਂ ਨਕਸ਼ਾ ਚੰਗੀ ਤਰ੍ਹਾਂ ਸਮਝਾ ਦਿਆਂਗੇ ਕੋਠੀ ਦਾ। ਬਹੁਤ ਸੋਹਣਾ ਬਣਿਆ, ਵਧੀਆ ਮੈਪ ਬਣਿਆ ਹੋਇਆ ਹੈ, ਪਲਾਨ ਬਹੁਤ ਜ਼ਿਆਦਾ ਵਧੀਆ ਕੋਠੀ ਦਾ। ਪੱਚੀ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਇੰਨੀਆਂ ਸਹੂਲਤਾਂ ਬਹੁਤ ਘੱਟ ਕੋਠੀਆਂ ਦੇ ਵਿੱਚ ਹੁੰਦੀਆਂ ਨੇ। ਜ਼ਿਆਦਾ ਬਹੁਤ ਵੱਡੇ ਰੂਮ ਹੋ ਜਾਂਦੇ ਨੇ, ਕੋਈ ਕੋਈ ਕੱਲਾ ਕੱਲਾ ਜਿਹਾ ਰੂਮ ਰਹਿ ਜਾਂਦਾ ਹੈਗਾ, ਵੱਡੇ ਕਰ ਦਿੰਦੇ ਨੇ ਪਰ ਕੱਲਾ ਕੱਲਾ ਰਹਿ ਜਾਂਦਾ। ਇਹਦੇ ਵਿੱਚ ਰੂਮ ਵੀ ਬਹੁਤ ਨੇਗੇ ਕੋਠੀ ਦੇ ਵਿੱਚ ਤੇ ਹਰ ਸਹੂਲਤ ਹੈ, ਹਰ ਇੱਕ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਹੈਗਾ ਤੇ ਬਾਲਕੋਨੀਆਂ, ਦੋ ਬਾਲਕੋਨੀਆਂ ਬਣੀਆਂ ਹੋਈਆਂ ਨੇ ਉੱਪਰ ਫਸਟ ਫਲੋਰ ਦੇ ਉੱਪਰ ਤੇ ਉੱਪਰ ਨੀਚੇ ਜਾਲੀ ਲੱਗੀ ਹੋਈ ਹੈ। ਤੁਹਾਨੂੰ ਪੂਰਾ ਚੰਗੀ ਤਰ੍ਹਾਂ ਨੇੜਿਓਂ ਹੀ ਵਿਖਾਵਾਂਗੇ ਆਪਾਂ। ਬਹੁਤ ਸੋਹਣੀ ਕੋਠੀ ਬਣੀ ਹੋਈ ਹੈ ਦੋਸਤੋ, ਬਹੁਤ ਵਧੀਆ ਪਲਾਨ ਹੈ ਕੋਠੀ ਦਾ ਤੇ ਧਿਆਨ ਨਾਲ ਦੇਖਿਓ ਤੁਸੀਂ, ਆਪਾਂ ਅੰਦਰ ਲੈ ਕੇ ਚੱਲਾਂਗੇ ਤੁਹਾਨੂੰ। ਤੇ ਸਿਰਫ ਇੱਥੇ ਇੱਕ ਥਾਂ ਗਲਾਈ ਦਿੱਤੀ ਹੋਈ ਹੈ ਜੋ ਕਿ ਪੋਰਚ ਹੈ ਕੋਠੀ ਦਾ। ਆ ਵੇਖੋ, ਤੇ ਇਹ ਕੋਠੀ ਬਣਾਈ ਹੈ ਬਾਈ ਤਰਸੇਮ ਸਿੰਘ ਲਾਲਿਆਂ ਵਾਲੀ, ਬਹੁਤ ਵਧੀਆ ਮਿਸਤਰੀ ਨੇ ਵੀਰ। ਵਿੱਚ ਭਰਾ ਨੰਬਰ ਮੰਗਣ ਲੱਗ ਜਾਂਦੇ ਨੇ, ਆਪਾਂ ਵੀਰ ਦਾ ਨੰਬਰ ਮੈਂਸ਼ਨ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਨੇ ਰੋਕਿਆ, ਕਿਉਂਕਿ ਉਹਨਾਂ ਕੋਲੇ ਪਹਿਲਾਂ ਹੀ ਬਹੁਤ ਕੰਮ ਹੈ ਬਾਈ ਕੋਲੇ। ਤੇ ਇਹ ਮਕਾਨ ਮਾਲਕ ਨੂੰ ਵੀ ਜਿਹੜਾ ਇਹ ਕੋਠੀ ਬਣਾ ਰਹੇ ਨੇ, ਇਹਨਾਂ ਨੂੰ ਸਾਲ ਬਾਅਦ ਇਹ ਮਿਸਤਰੀ ਮਿਲਿਆ ਦੋਸਤੋ, ਕਿਉਂਕਿ ਇਹ ਬਾਈ ਕਹਿੰਦਾ ਵੀ ਇਸੇ ਤੋਂ ਕੰਮ ਕਰਾਉਣਾ, ਭਾਵੇਂ ਦੀ ਦੋ ਸਾਲ ਰੁਕਣਾ ਪੈ ਜੇ, ਬਾਈ ਨੇ ਇਸੇ ਤੋਂ ਕੰਮ ਕਰਾਉਣਾ ਹੈ। ਤੇ ਆਹ ਦੇਖੋ ਪੱਥਰ ਦੀਆਂ ਚੁਗਾਠਾਂ ਲੱਗੀਆਂ ਨੇਗੀਆਂ ਕੋਠੀ ਦੇ ਵਿੱਚ ਤੇ ਇਹ ਮੇਨ ਐਂਟਰੀ ਆ ਗਈ ਕੋਠੀ ਦੀ। ਇੱਧਰ ਰਾਈਟ ਸਾਈਡ ਤੇ ਕਿਚਨ ਬਣਿਆ ਹੋਇਆ ਕੋਠੀ ਦਾ। ਆਹ ਦੇਖੋ ਕਾਫੀ ਖੁੱਲ੍ਹਾ ਵਧੀਆ ਕਿਚਨ ਬਣਿਆ ਹੋਇਆ ਹੈਗਾ ਤੇ ਬਾਈ ਦੀ ਸਫਾਈ ਬਹੁਤ ਸੋਹਣੀ ਹੈਗੀ, ਬਿਨਾਂ ਪਲਾਸਟਰ ਤੋਂ ਕੋਠੀ ਬਾਹਰੋਂ ਜੱਚ ਰਹੀ ਹੈ ਜਮਾ। ਦੋਸਤੋ ਕਲਾ ਦਾ ਤਾਂ ਪਹਿਲਾਂ ਹੀ ਪਤਾ ਲੱਗ ਜਾਂਦਾ ਹੁੰਦਾ, ਪਲਾਸਟਰ ਕੋਈ ਜ਼ਰੂਰੀ ਨਹੀਂ ਹੁੰਦਾ, ਪਲਾਸਟਰ ਬਾਅਦ ਤਾਂ ਚੀਜ਼ ਨੇ ਗੱਲਬਾਤ ਬਣਨੀ ਬਣਨੀ ਹੈ ਤੇ ਪਹਿਲਾਂ ਹੀ ਕਲਾ ਦਾ ਪਤਾ ਲੱਗ ਜਾਂਦਾ ਕਿ ਕਿੱਦਾਂ ਦੀ ਕਲਾ ਗਈ। ਤੇ ਇਹ ਕਾਰਨਰ ਵਿੰਡੋ ਲੱਗੀ ਹੈ ਜੋ ਇਹ ਬੈੱਡਰੂਮ ਦੇ ਵਿੱਚ ਲੱਗੀ ਹੈ, ਉਹ ਸਾਹਮਣੇ ਬੈੱਡਰੂਮ ਆ ਕਿਚਨ ਦੇ ਬੈਕ ਸਾਈਡ ਤੇ, ਤੁਹਾਨੂੰ ਆਪਾਂ ਦੂਜੇ ਪਾਸੇ ਦੀ ਵਿਖਾਵਾਂਗੇ। ਤੇ ਇਹ ਸਾਹਮਣੇ ਵੀ ਨਿਗਾਹ ਵੱਜਦੀ ਰਹੂਗੀ ਇੱਥੋਂ। ਆ ਵੇਖੋ, ਆਜੋ ਬੈਕ ਲੈ ਕੇ ਚੱਲਦੇ ਆਂਗੇ। ਤੇ ਸਾਹਮਣੇ ਇੱਥੇ ਇੱਕ ਵੱਡੀ ਵਿੰਡੋ ਲੱਗੀ ਹੋਈ ਹੈ ਚੌਰਸ, ਤਾਂ ਕਿ ਸਾਹਮਣੇ ਨਿਗਾਹ ਵੀ ਵੱਜਦੀ ਰਹੇ ਤੇ ਚਾਨਣ ਵੀ ਆਉਂਦਾ ਰਹੇ ਤੇ ਖੁੱਲ੍ਹਾ ਬਾਰ ਹੈ ਵਧੀਆ ਕਿਚਨ ਦਾ। ਤੇ ਇੱਧਰ ਬੈਕ ਸਾਈਡ ਤੇ ਇਹ ਬੈੱਡਰੂਮ ਬਣਿਆ ਹੋਇਆ ਹੈਗਾ ਫਸਟ। ਆ ਵੇਖੋ ਸਟੈਂਡਰਡ ਸਾਈਜ਼ ਦੇ ਆ, ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦੇ ਬੈੱਡਰੂਮ ਨੇ ਸਾਰੇ ਕੋਠੀ ਦੇ ਵਿੱਚ, ਨਾ ਬਾਹਲੇ ਵੱਡੇ ਆ ਤੇ ਨਾ ਹੀ ਛੋਟੇ ਨੇਗੇ। ਤੇ ਇਹਦੀ ਜੋ ਕਿ ਛੱਤ ਰੱਖੀ ਗਈ ਆ ਬਾਈ ਨੇ ਸਵਾ ਗਿਆਰਾਂ ਫੁੱਟ ਤੇ ਛੱਤ ਰੱਖੀ ਹੈਗੀ। ਤੇ ਇੱਧਰ ਇਹ ਪੌੜੀਆਂ ਦੀ ਜਗ੍ਹਾ ਆ ਗਈ ਸਾਹਮਣੇ ਕੋਠੀ ਦੇ। ਤੇ ਇੱਧਰ ਦੂਸਰੀ ਸਾਈਡ ਲੈਫਟ ਸਾਈਡ ਤੇ ਦੇਖੀਏ ਤਾਂ ਇੱਧਰ ਡਰਾਇੰਗ ਰੂਮ ਆ ਗਿਆ, ਮੇਨ ਗੇ ਐਂਟਰੀ ਦੇ ਨਾਲ ਇਹ ਡਰਾਇੰਗ ਰੂਮ ਹੈਗਾ ਦੋਸਤੋ। ਆ ਦੇਖੋ ਅੰਦਰ ਚਿਨਾਈ ਦਾ ਕੰਮ ਆ, ਪਲਸਤਰ ਦਾ ਕੰਮ ਚੱਲ ਰਿਹਾ ਹੈ ਤੇ ਬਾਹਰੋਂ ਕੋਠੀ ਸਾਰੀ ਰਹਿੰਦੀ ਹੈ ਪਲਸਤਰ ਤੇ ਉੱਪਰੋਂ ਵੀ ਰਹਿੰਦੀ ਹੈਗੀ। ਤੁਹਾਨੂੰ ਆਪਾਂ ਫਿਰ ਵੀ ਦਿਖਾਵਾਂਗੇ ਦੋਸਤੋ ਜਦੋਂ ਰੈਡੀ ਹੋ ਗਈ ਕੋਠੀ, ਬਿਲਕੁਲ ਕੰਪਲੀਟ ਹੋ ਗਈ ਜਦੋਂ ਕੋਠੀ, ਉਦੋਂ ਵੀ ਤੁਹਾਨੂੰ ਬਿਲਕੁਲ ਜ਼ਰੂਰ ਇਸ ਕੋਠੀ ਦੀ ਵੀਡੀਓ ਪਾਵਾਂਗੇ ਤੇ ਦੇਖਿਓ ਕਿੰਨੀ ਜੱਚਦੀ ਹੈ ਕੋਠੀ। ਇੱਧਰ ਦੂਸਰੀ ਸਾਈਡ ਤੇ ਦੂਸਰਾ ਬੈੱਡਰੂਮ ਆ ਗਿਆ। ਦੇਖੋ ਲੋਬੀ ਦੇ ਵਿੱਚ ਨਿਗਾਹ ਮਾਰ ਲਓ, ਕਾਫੀ ਖੁੱਲ੍ਹੀ ਲੋਬੀ ਆ ਪੂਰੀ ਵਧੀਆ।
ਇਹ ਡਰਾਇੰਗ ਰੂਮ ਦੇ ਨਾਲ ਇੱਧਰ ਦੂਸਰਾ ਬੈੱਡਰੂਮ ਆ ਗਿਆ। ਆ ਵੇਖੋ, ਸਾਹਮਣੇ ਇਸ ਦੇ ਵਿੱਚ ਵੀ ਸੇਮ ਰਸੋਈ ਵਾਲੀ ਵਿੰਡੋ ਰੱਖੀ ਗਈ ਆ ਉਨੀ ਚੌੜੀ, ਤੇ ਇੱਧਰ ਬਾਰ ਰੱਖਿਆ ਹੋਇਆ, ਤੇ ਇੱਧਰ ਵੀ ਬਾਈ ਦੀ ਜਗ੍ਹਾ ਹੈਗੀ ਦੂਸਰੀ ਸਾਈਡ ਤੇ। ਇੱਧਰ ਇੱਕ ਬਾਰ ਰੱਖ ਕੇ ਤੇ ਇੱਧਰ ਇਹ ਸਾਹਮਣੇ ਵਿੱਚ ਵਾਸ਼ਰੂਮ ਅਟੈਚ ਹੈਗਾ। ਆ ਵੇਖੋ, ਇੱਕ ਵਾਸ਼ਰੂਮ ਇਸ ਬੈੱਡਰੂਮ ਨਾਲ ਅਟੈਚ ਕਰਤਾ ਤੇ ਇੱਕ ਵਾਸ਼ਰੂਮ ਇੱਧਰ ਲੋਬੀ ਨਾਲ ਅਟੈਚ ਕਰਤਾ, ਜੋ ਕਿ ਕਾਮਨ ਤੌਰ ਤੇ ਵਰਤਿਆ ਜਾ ਸਕਦਾ ਹੈ ਆਪਾਂ ਸਾਰਾ ਪਰਿਵਾਰ। ਇਹ ਸੈਂਟਰ ਵਾਲਾ ਵਾਸ਼ਰੂਮ ਆ ਗਿਆ, ਜੋ ਕਿ ਲੋਬੀ ਦੇ ਵਿੱਚ ਆ ਗਿਆ। ਬਹੁਤ ਵਧੀਆ ਪਲਾਨ ਹੈ ਦੋਸਤੋ, ਬਹੁਤ ਸੋਹਣਾ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ। ਤੇ ਜਾਇਜ਼ ਜਿਹਾ ਏਰੀਆ ਹੈਗਾ, ਪੰਦਰਾਂ ਸੌ ਸਕੁਅਰ ਫੁੱਟ ਨੀਚੇ, ਹਜ਼ਾਰ ਸਕੁਅਰ ਫੁੱਟ ਉੱਪਰ ਹੈ ਕੋਠੀ ਦਾ। ਤੇ ਇੱਧਰ ਇਹ ਸਟੋਰ ਬਣਾਇਆ ਹੈਗਾ, ਇਹਦੇ ਵਿੱਚ ਵੀ ਸੇਮ ਵਿੰਡੋ ਲੱਗੀ ਹੈ। ਇਹ ਸਟੋਰ ਬਣਾਇਆ ਬੈਕ ਸਾਈਡ ਤੇ ਉਦੋਂ, ਜੋ ਕਿ ਇਹਨੂੰ ਆਪਾਂ ਬਾਈ ਕਹਿੰਦਾ ਵੀ ਇਹਦੇ ਵਿੱਚ ਸਲੈਬ ਵਗੈਰਾ ਨਹੀਂ ਪਾਉਂਦੇ। ਜੇਕਰ ਕਈ ਵਾਰ ਕੱਲ੍ਹ ਨੂੰ ਲੋੜ ਪੈਂਦੀ ਹੈ ਤਾਂ ਆਪਾਂ ਇਹਨੂੰ ਬੈੱਡਰੂਮ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ। ਇੱਕ ਵਾਰ ਸਟੋਰ ਦੇ ਤੌਰ ਤੇ ਬਣਾਇਆ ਇਹ, ਤੇ ਪੌੜੀਆਂ ਦੇ ਨਾਲ ਹੀ ਹੈ ਇਹ। ਆ ਦੇਖੋ, ਸਾਹਮਣੇ ਬਾਰ ਰੱਖਿਆ ਹੋਇਆ ਇਹਦਾ। ਤੇ ਆਜੋ ਉੱਪਰ ਲੈ ਕੇ ਚੱਲਦੇ ਹਾਂ। ਸੋ ਕਿਵੇਂ ਲੱਗਿਆ ਪਲਾਨ ਦੋਸਤੋ ਕੋਠੀ ਦਾ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ ਕਿ ਇੱਕ ਨਵੀਂ ਡਿਜ਼ਾਈਨ ਦੀ ਨਵੀਂ ਬਣ ਰਹੀ ਕੋਠੀ ਲੈ ਕੇ ਆਈਏ, ਤਾਂ ਜੋ ਕਿਸੇ ਵੀਰ ਨੂੰ ਕੋਈ ਆਈਡੀਆ ਮਿਲੇ ਜੋ ਕਿਸੇ ਨੇ ਘਰ ਬਣਾਉਣਾ ਹੁੰਦਾ। ਸੋ ਦੋਸਤੋ, ਆਪਾਂ ਇਹਦੇ ਉੱਤੇ ਪੈਸਿਆਂ ਦੀ ਕੋਈ ਮੈਂਸ਼ਨ ਨਹੀਂ ਕਰ ਸਕਦੇ, ਤੁਹਾਨੂੰ ਪੈਸੇ ਬਾਰੇ ਕੋਈ ਸਲਾਹ ਨਹੀਂ ਦੇ ਸਕਦੇ, ਕਿਉਂਕਿ ਹਜੇ ਤੱਕ ਕੰਪਲੀਟ ਹੀ ਨਹੀਂ ਹੋਈ ਕੋਠੀ, ਬਣ ਰਹੀ ਹੈ ਹਜੇ। ਤੇ ਜਦੋਂ ਰੈਡੀ ਹੋ ਗਈ ਉਦੋਂ ਵੀਰ ਨਾਲ ਜ਼ਰੂਰ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ ਕਿ ਕਿੰਨਾ ਖਰਚਾ ਆਉਂਦਾ ਇਸ ਕੋਠੀ ਤੇ। ਇੱਧਰ ਇਹ ਬੈਕ ਸਾਈਡ ਦੀ ਜਗ੍ਹਾ ਹੈਗੀ, ਜੋ ਕਿ ਪੌੜੀ ਚੜ੍ਹਾਈ ਹੋਈ ਹੈਗੀ। ਇਹ ਤੁਹਾਨੂੰ ਆਪਾਂ ਬਾਅਦ ਚ ਦਿਖਾਵਾਂਗੇ, ਉੱਪਰੋਂ ਵੀ ਦਿਖਾ ਦਿਆਂਗੇ। ਤੇ ਪਹਿਲਾਂ ਆਹ ਬੈੱਡਰੂਮ ਵੇਖ ਲਓ। ਇੱਧਰ ਪੌੜੀਆਂ ਚੜ੍ਹਨ ਸਾਰ ਲੈਫਟ ਸਾਈਡ ਤੇ ਬੈੱਡਰੂਮ ਬਣਿਆ ਹੋਇਆ ਹੈਗਾ ਇਹ, ਆ ਵੇਖੋ। ਤੇ ਸਾਹਮਣੇ ਦੇ ਵਿੱਚ ਵਿੰਡੋ ਰੱਖੀ ਹੋਈ, ਜੋ ਕਿ ਬਾਲਕੋਨੀ ਦੇ ਵਿੱਚ ਜਗ੍ਹਾ ਜਗ੍ਹਾ 'ਚ ਚਾਨਣਾ ਆਉਂਦਾ ਉਧਰੋਂ ਬਾਲਕੋਨੀ ਚੋਂ। ਤੇ ਇੱਕ ਬੈੱਡਰੂਮ ਇੱਧਰ ਆ ਗਿਆ ਦੋਸਤੋ, ਇਹਦੇ ਨਾਲ ਵਾਸ਼ਰੂਮ ਅਟੈਚ ਕੀਤਾ ਹੈਗਾ, ਡਰੈਸਿੰਗ ਰੂਮ ਤੇ ਵਾਸ਼ਰੂਮ ਦੋਨੋਂ। ਆ ਵੇਖੋ, ਕਾਫੀ ਖੁੱਲ੍ਹੀ ਜਗ੍ਹਾ ਹੈਗੀ। ਦੋ ਬੈੱਡਰੂਮ ਬਣੇ ਹੋਏ ਨੇ ਉੱਪਰ ਤੇ ਇਹ ਸੈਕੰਡ ਬਾਲਕੋਨੀ ਆ ਗਈ, ਜੋ ਕਿ ਰਾਈਟ ਸਾਈਡ ਤੇ ਬੈੱਡਰੂਮ ਬਣਿਆ ਹੋਇਆ। ਆ ਵੇਖੋ, ਇੱਥੇ ਮੰਜਾ ਵਗੈਰਾ ਕੁਰਸੀ ਵਗੈਰਾ ਵੀ ਡਾਹ ਸਕਦੇ ਹਾਂ ਆਪਾਂ। ਤੇ ਇਹ ਪੌੜੀ ਦਾ ਆਹਦਾ ਸੌਰੀ ਜਾਲੀ ਦਾ ਡਿਜ਼ਾਈਨ ਵੀ ਦੇਖ ਸਕਦੇ ਹੋ ਤੁਸੀਂ, ਨੀਚੇ ਪਾਵਾ ਤੇ ਉੱਪਰ ਜਾਲੀ ਹੈ। ਤੇ ਡਿਊਪਲੈਕਸ ਕੋਠੀ ਹੈਗੀ, ਕਾਫੀ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਵਧੀਆ, ਕੋਈ ਹਨੇਰਾ ਨਹੀਂ ਜਾਪਦਾ ਹੈਗਾ। ਤੇ ਇੱਧਰ ਇਹ ਦੂਸਰੀ ਸਾਈਡ ਦੀ ਜਗ੍ਹਾ ਆ ਗਈ, ਇੱਕ ਸਾਈਡ ਤੇ ਉੱਧਰ ਪੌੜੀ ਚੜ੍ਹੀ ਹੋਈ ਹੈ ਤੇ ਇੱਧਰਲੇ ਪਾਸੇ ਖੁੱਲ੍ਹੀ ਜਗ੍ਹਾ ਛੱਡੀ ਹੋਈ ਹੈਗੀ। ਤੇ ਇਹ ਦੂਸਰਾ ਗੇਟ ਆ ਗਿਆ, ਜੋ ਕਿ ਬਾਲਕੋਨੀ ਨੂੰ ਜਾਂਦਾ ਹੈ। ਆ ਵੇਖੋ ਜੀ, ਇੰਨੀ ਕੁ ਗੋਲਾਈ ਦਿੱਤੀ ਹੋਈ ਹੈ, ਜਿੰਨੀ ਕੁ ਨੀਚੇ ਦਿੱਤੀ ਹੋਈ ਹੈ ਗੋਲਾਈ ਪੋਰਚ ਨੂੰ, ਉਨੀ ਕੁ ਉੱਪਰ ਹੈਗੀ ਸੇਮ। ਆ ਵੇਖੋ, ਫਰੰਟ ਤੋਂ ਇਦਾਂ ਦੀ ਲੱਗਦੀ ਹੈ। ਫਸਟ ਫਲੋਰ ਤੇ ਆ ਰਹੇ ਹਾਂ ਆਪਾਂ, ਚੁੱਕ ਆ ਚੁੱਕੇ ਹਾਂ।
ਤੇ ਇੱਧਰ ਵੀ ਦਿਖਾਉਣੇ ਆ ਤੁਹਾਨੂੰ ਆਪਾਂ। ਸੋ ਜਦੋਂ ਰੈਡੀ ਹੋ ਗਈ ਕੋਠੀ ਦੋਸਤੋ, ਬਿਲਕੁਲ ਦਿਖਾਵਾਂਗੇ ਤੁਹਾਨੂੰ ਆਪਾਂ ਇਹ ਕੋਠੀ। ਤੇ ਬਹੁਤ ਸੋਹਣੀ ਬਣਨੀ ਆ ਕੋਠੀ ਇਹ ਰੈਡੀ ਹੋ ਕੇ। ਤੇ ਉੱਪਰੋਂ ਦਿਖਾ ਦਿੰਨੇ ਆ ਪੌੜੀਆਂ ਚੜ੍ਹ ਕੇ। ਜੈ ਜੇ ਏਰੀਏ ਦੇ ਵਿੱਚ ਬਹੁਤ ਸੋਹਣਾ ਪਲਾਨ ਬਣਿਆ ਹੋਇਆ ਦੋਸਤੋ। ਤੇ ਬਾਈ ਤਰਸੇਮ ਸਿੰਘ ਬਹੁਤ ਘੈਂਟ ਕੰਮ ਕਰਦੇ ਨੇ ਵੀਰ। ਪਹਿਲਾਂ ਵੀ ਆਪਾਂ ਇੱਕ ਇਹਨਾਂ ਦੀ ਕੋਠੀ ਦੇਖੀ ਸੀ, ਬਹੁਤ ਸਿਰਾ ਲਾਈ ਪਈ ਸੀਗੀ ਬਾਈ ਨੇ, ਉਹ ਵੀ ਬਾਰਾਂ ਸੌ ਸਕੁਅਰ ਫੁੱਟ ਦੇ ਵਿੱਚ ਬਣਾਈ ਹੋਈ ਸੀ ਕੋਠੀ। ਤੇ ਉੱਪਰ ਸਿਰਫ ਸਲੈਬ ਪਾਈ ਹੋਈ ਹੈ ਸਿਰਫ ਟੈਂਕੀ ਵਾਸਤੇ। ਸੋ ਕਿਵੇਂ ਲੱਗਿਆ ਦੋਸਤੋ ਪਲਾਨ ਕੋਠੀ ਦਾ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਧੰਨਵਾਦ ਜੀ।